ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਬਾਕੀ ਕਹਾਣੀਆਂ ਦੀ ਤਰ੍ਹਾਂ ਅੱਜ ਦੀ ਕਹਾਣੀ ਵੀ ਤੁਹਾਨੂੰ ਪਸੰਦ ਆਵੇਗੀ। ਵਾਹ, ਇਹ ਘਰ ਤਾਂ ਸੱਚਮੁੱਚ ਬਹੁਤ ਸੁੰਦਰ ਲੱਗ ਰਿਹਾ ਹੈ, ਸਿਮਰਨ ਨੇ ਹਰ ਪਾਸੇ ਹਰਿਆਲੀ ਨਾਲ ਸਜੇ ਹੋਏ ਉਸ ਕੋਠੀ ਨੂੰ ਵੇਖਦੇ ਹੋਏ ਵਿਰਾਟ ਨੂੰ ਕਿਹਾ। ਕੋਠੀ ਦੇ ਅੱਗੇ ਇੱਕ ਬੜਾ ਸਾਰਾ ਲਾਅਨ ਸੀ, ਜਿਸ ਵਿੱਚ ਕਈ ਤਰ੍ਹਾਂ ਦੇ ਫੁੱਲ ਖਿੜੇ ਹੋਏ ਸੀ। ਇੱਕ ਝੂਲਾ ਵੀ ਲੱਗਿਆ ਹੋਇਆ ਸੀ। ਸਿਮਰਨ ਤਾਂ ਦੇਖਦੇ ਹੀ ਦੇਖਦੇ ਮੰਤਰਮੁਗਧ ਹੋ ਰਹੀ ਸੀ। ਅੰਦਰ ਚੱਲ ਕੇ ਵੇਖਦੇ ਹਾਂ, ਕਹਿੰਦੇ ਹੋਏ ਉਹ ਦੋਨੋਂ ਹੀ ਉਸ ਕੋਠੀ ਦੇ ਮੇਨ ਗੇਟ ਤੇ ਪਹੁੰਚੇ। ਘੰਟੀ ਵਜਾ ਕੇ ਉਹ ਦਰਵਾਜ਼ਾ ਖੁੱਲ੍ਹਣ ਦਾ ਇੰਤਜ਼ਾਰ ਕਰਨ ਲੱਗੇ। ਉਹ ਦੋਨੋਂ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਸੀ। ਇਸ ਕੋਠੀ ਦੇ ਮਾਲਕ ਨੇ ਉਹਨਾਂ ਦਾ ਵਿਗਿਆਪਨ ਦੇਖ ਕੇ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਸੀ। ਉਹ ਆਪਣੀ ਇਸ ਕੋਠੀ ਨੂੰ ਵੇਚਣਾ ਚਾਹੁੰਦੇ ਸੀ। ਹਾਂਜੀ, ਕਿਸ ਨੂੰ ਮਿਲਣਾ ਹੈ? ਦਰਵਾਜ਼ਾ ਖੋਲ੍ਹਣ ਵਾਲਾ ਉੱਥੇ ਕੰਮ ਕਰਨ ਵਾਲਾ ਲੱਗ ਰਿਹਾ ਸੀ। ਉਹਨਾਂ ਦੀ ਜਾਣ ਪਹਿਚਾਣ ਪੁੱਛਣ ਤੋਂ ਬਾਅਦ ਉਸਨੇ ਉਹਨਾਂ ਨੂੰ ਡਰਾਇੰਗ ਰੂਮ ਵਿੱਚ ਲਿਜਾ ਕੇ ਬਿਠਾ ਦਿੱਤਾ ਅਤੇ ਥੋੜ੍ਹਾ ਜਿਹਾ ਇੰਤਜ਼ਾਰ ਕਰਨ ਲਈ ਕਿਹਾ। ਸਿਮਰਨ ਡਰਾਇੰਗ ਰੂਮ ਦੀ ਡੈਕੋਰੇਸ਼ਨ ਨੂੰ ਵੇਖ ਕੇ ਬਹੁਤ ਪ੍ਰਭਾਵਿਤ ਹੋਈ। ਦੀਵਾਰ 'ਤੇ ਲੱਗੀਆਂ ਵੱਡੀਆਂ-ਵੱਡੀਆਂ ਪੇਂਟਿੰਗਾਂ ਉਸ ਦਾ ਧਿਆਨ ਆਪਣੇ ਵੱਲ ਖਿੱਚ ਰਹੀਆਂ ਸੀ। ਨਮਸਤੇ, ਕੀ ਮੇਰੀ ਤੁਹਾਡੇ ਨਾਲ ਹੀ ਫੋਨ 'ਤੇ ਗੱਲ ਹੋਈ ਸੀ? ਉਸੇ ਵਕਤ ਪਰਦੇ ਨੂੰ ਖਿਸਕਾਉਂਦੇ ਹੋਏ ਇੱਕ ਬਜ਼ੁਰਗ ਪਤੀ ਪਤਨੀ ਡਰਾਇੰਗ ਰੂਮ ਵਿੱਚ ਆਏ। ਨਮਸਕਾਰ, ਹਾਂਜੀ ਸਰ, ਤੁਹਾਡੀ ਮੇਰੇ ਨਾਲ ਹੀ ਗੱਲ ਹੋਈ ਸੀ। ਮੈਂ ਵਿਰਾਟ ਤੇ ਇਹ ਮੇਰੀ ਪਾਰਟਨਰ ਸਿਮਰਨ। ਵਿਰਾਟ ਨੇ ਤੁਰੰਤ ਖੜ੍ਹੇ ਹੋ ਕੇ ਉਹਨਾਂ ਨੂੰ ਨਮਸਤੇ ਕੀਤੀ। ਸਿਮਰਨ ਵੀ ਖੜ੍ਹੀ ਹੋ ਗਈ। ਮੇਰਾ ਨਾਮ ਗੁਰਤੇਜ ਸਿੰਘ ਤੇ ਇਹ ਮੇਰੀ ਪਤਨੀ ਸੁਰਜੀਤ ਕੌਰ, ਕਹਿੰਦੇ ਹੋਏ ਉਸ ਬਜ਼ੁਰਗ ਜੋੜੇ ਨੇ ਉਹਨਾਂ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਆਪ ਵੀ ਸਾਹਮਣੇ ਵਾਲੇ ਸੋਫੇ ਤੇ ਬੈਠ ਗਏ। ਸਿਮਰਨ ਨੇ ਵੇਖਿਆ ਉਹਨਾਂ ਦੋਨਾਂ ਨੂੰ ਚੱਲਣ ਵਿੱਚ ਤਕਲੀਫ ਹੋ ਰਹੀ ਸੀ। ਅਸੀਂ ਇਸ ਕੋਠੀ ਨੂੰ ਵੇਚਣਾ ਚਾਹੁੰਦੇ ਹਾਂ, ਇਸ ਲਈ ਤੁਹਾਨੂੰ ਇੱਥੇ ਬੁਲਾਇਆ। ਸੋਫੇ ਨਾਲ ਪਿੱਠ ਲਾ ਕੇ ਬੈਠਦੇ ਹੋਏ ਗੁਰਤੇਜ ਸਿੰਘ ਨੇ ਕਿਹਾ। ਜੀ ਸਰ, ਤੁਸੀਂ ਦੱਸੋ ਇਸ ਨੂੰ ਕਿੰਨੇ ਤੱਕ ਵੇਚਣਾ ਚਾਹੁੰਦੇ ਹੋ ਤੇ ਨਾਲ ਹੀ ਮੈਨੂੰ ਇਸ ਬਾਰੇ ਪੂਰੀ ਜਾਣਕਾਰੀ ਦੇ ਦੇਵੋ ਤਾਂ ਕਿ ਮੈਂ ਗ੍ਰਾਹਕਾਂ ਨੂੰ ਦੱਸ ਸਕਾਂ। ਵਿਰਾਟ ਨੇ ਨਿਮਰਤਾ ਨਾਲ ਕਹਿੰਦੇ ਹੋਏ ਆਪਣੇ ਮੋਬਾਈਲ ਦਾ ਨੋਟਪੈਡ ਖੋਲ੍ਹ ਲਿਆ ਅਤੇ ਗੁਰਤੇਜ ਸਿੰਘ ਦੁਆਰਾ ਦਿੱਤੀ ਗਈ ਸਾਰੀ ਜਾਣਕਾਰੀ ਲਿਖ ਲਈ। ਆਪਣੀ ਸਾਈਟ 'ਤੇ ਪਾਉਣ ਲਈ ਸਾਨੂੰ ਇਸ ਕੋਠੀ ਦੀਆਂ ਕੁਝ ਤਸਵੀਰਾਂ ਵੀ ਚਾਹੀਦੀਆਂ ਨੇ। ਸਿਮਰਨ ਦੇ ਕਹਿਣ 'ਤੇ ਗੁਰਤੇਜ ਸਿੰਘ ਨੇ ਆਪਣਾ ਸਿਰ ਹਿਲਾਉਂਦੇ ਹੋਏ ਕਿਸੇ ਨੂੰ ਆਵਾਜ਼ ਦਿੱਤੀ, ਬਿਰਜੂ ਇੱਥੇ ਆ। ਉਹਨਾਂ ਦੀ ਆਵਾਜ਼ ਸੁਣ ਕੇ ਉਹੀ ਵਿਅਕਤੀ ਸਾਹਮਣੇ ਆਇਆ ਜਿਸ ਨੇ ਦਰਵਾਜ਼ਾ ਖੋਲ੍ਹਿਆ ਸੀ। ਬਿਰਜੂ, ਇਹ ਕੋਠੀ ਦੀਆਂ ਕੁਝ ਤਸਵੀਰਾਂ ਲੈਣੀਆਂ ਚਾਹੁੰਦੇ ਨੇ, ਤੂੰ ਇਹਨਾਂ ਦੇ ਨਾਲ ਜਾ ਕੇ ਇਹਨਾਂ ਨੂੰ ਘਰ ਦਿਖਾ ਦੇ। ਠੀਕ ਹੈ, ਤੁਸੀਂ ਮੇਰੇ ਨਾਲ ਆਓ, ਕਹਿੰਦੇ ਹੋਏ ਬਿਰਜੂ ਨੇ ਉਹਨਾਂ ਨੂੰ ਆਪਣੇ ਪਿੱਛੇ ਆਉਣ ਦਾ ਇਸ਼ਾਰਾ ਕੀਤਾ।
ਉੱਠਦੇ ਹੋਏ ਸਿਮਰਨ ਨੇ ਵੇਖਿਆ ਕਿ ਸੁਰਜੀਤ ਕੌਰ ਜੀ ਦੇ ਪੈਰਾਂ ਵਿੱਚ ਬਹੁਤ ਦਰਦ ਹੋ ਰਹੀ ਸੀ। ਉਹ ਬਾਰ-ਬਾਰ ਆਪਣੇ ਗੋਡੇ ਨੂੰ ਘੁੱਟ ਰਹੀ ਸੀ। ਤੂੰ ਅੱਜ ਦਵਾਈ ਨਹੀਂ ਲਈ? ਗੁਰਤੇਜ ਸਿੰਘ ਨੇ ਹੌਲੀ ਜਿਹੇ ਪੁੱਛਿਆ। ਮੈਂ ਲੈ ਕੇ ਆਉਣਾ, ਤੂੰ ਇੱਥੇ ਹੀ ਬੈਠ। ਆਪਣੀ ਵੀ ਲੈ ਆਈਓ, ਤੁਸੀਂ ਵੀ ਤਾਂ ਨਹੀਂ ਲਈ ਹਜੇ ਤੱਕ, ਸੁਰਜੀਤ ਕੌਰ ਨੇ ਕਿਹਾ। ਬੁੱਢੀ ਤਾਂ ਤੂੰ ਹੋ ਰਹੀ ਐ, ਮੈਂ ਤਾਂ ਹਜੇ ਜਵਾਨ ਆਂ। ਕਹਿੰਦੇ ਕਹਿੰਦੇ ਗੁਰਤੇਜ ਸਿੰਘ ਨੂੰ ਖੰਘ ਆਉਣ ਲੱਗੀ। ਹਾਂ ਹਾਂ, ਸਾਫ਼ ਦਿਖ ਰਿਹਾ, ਹੁਣ ਜਾਓ ਦਵਾਈ ਲੈ ਆਓ, ਆਪਣੀ ਵੀ ਤੇ ਮੇਰੀ ਵੀ। ਉਹਨਾਂ ਦੀਆਂ ਗੱਲਾਂ ਬਿਰਜੂ ਦੇ ਪਿੱਛੇ ਜਾਂਦੇ ਹੋਏ ਵਿਰਾਟ ਤੇ ਸਿਮਰਨ ਨੇ ਸੁਣ ਲਈਆਂ ਸੀ। ਇੱਕ ਦੂਜੇ ਨੂੰ ਵੇਖਦੇ ਹੋਏ ਉਹ ਹੱਸ ਪਏ। ਸਰ ਮੈਡਮ ਇਕੱਲੇ ਹੀ ਰਹਿੰਦੇ ਨੇ ਇੱਥੇ? ਵਿਰਾਟ ਨੇ ਬਿਰਜੂ ਤੋਂ ਪੁੱਛਿਆ। ਹਾਂ, ਉਹਨਾਂ ਦੇ ਦੋਨੋਂ ਮੁੰਡੇ ਆਪਣੇ ਆਪਣੇ ਪਰਿਵਾਰ ਦੇ ਨਾਲ ਵਿਦੇਸ਼ ਵਿੱਚ ਰਹਿੰਦੇ ਹਨ। ਪਹਿਲਾਂ ਤਾਂ ਕਦੇ-ਕਦੇ ਇੱਥੇ ਆ ਜਾਂਦੇ ਸੀ, ਪਰ ਹੁਣ ਬਹੁਤ ਸਮਾਂ ਹੋ ਗਿਆ ਨਹੀਂ ਆਏ। ਬਿਰਜੂ ਉਹਨਾਂ ਨੂੰ ਘਰ ਦਾ ਹਰ ਹਿੱਸਾ ਦਿਖਾ ਰਿਹਾ ਸੀ। ਪੌੜੀਆਂ ਦੇ ਬਿਲਕੁਲ ਕੋਲ ਇੱਕ ਕਮਰਾ ਉਹਨਾਂ ਨੇ ਆਪਣੇ ਪੋਤੇ-ਪੋਤੀਆਂ ਲਈ ਬਣਵਾਇਆ ਸੀ। ਉੱਪਰ ਚਾਰ ਕਮਰੇ, ਜਿਨ੍ਹਾਂ ਦੀ ਬਾਲਕਨੀ ਵਿੱਚੋਂ ਬਾਹਰਲੇ ਨਜ਼ਾਰੇ ਦਿਸਦੇ ਸੀ। ਹਰ ਕਮਰੇ ਵਿੱਚ ਗੁਰਤੇਜ ਸਿੰਘ ਨੇ ਪੂਰੇ ਪਰਿਵਾਰ ਦੀ ਤਸਵੀਰ ਲਾਈ ਹੋਈ ਸੀ, ਪਰ ਸੁੰਦਰ ਸਜੇ ਹੋਏ ਕਮਰਿਆਂ ਵਿੱਚ ਅਜੀਬ ਜਿਹੀ ਵੀਰਾਨਗੀ ਫੈਲੀ ਹੋਈ ਸੀ। ਵਿਰਾਟ ਅਤੇ ਸਿਮਰਨ ਆਪਣੇ ਮੋਬਾਈਲ ਵਿੱਚ ਹਰ ਕੈਮਰੇ ਦੀਆਂ ਤਸਵੀਰਾਂ ਲੈਣ ਤੋਂ ਬਾਅਦ ਡਰਾਇੰਗ ਰੂਮ ਵਿੱਚ ਆ ਗਏ। ਬੈਠੋ ਬਿਰਜੂ, ਤੂੰ ਚਾਹ ਬਣਾ ਕੇ ਲੈ ਆ, ਸੁਰਜੀਤ ਕੌਰ ਨੇ ਉਹਨਾਂ ਨੂੰ ਆਉਂਦੇ ਹੀ ਕਿਹਾ। ਨਹੀਂ ਮੈਡਮ, ਅਸੀਂ ਚੱਲਦੇ ਹਾਂ, ਚਾਹ ਫਿਰ ਕਦੇ, ਹੁਣ ਤਾਂ ਆਉਣਾ ਜਾਣਾ ਲੱਗਿਆ ਹੀ ਰਹੇਗਾ, ਵਿਰਾਟ ਨੇ ਮਨ੍ਹਾ ਕਰਦੇ ਹੋਏ ਕਿਹਾ। ਪਰ ਸੁਰਜੀਤ ਕੌਰ ਤੇ ਗੁਰਤੇਜ ਸਿੰਘ ਨੇ ਉਹਨਾਂ ਨੂੰ ਰੋਕ ਲਿਆ ਤੇ ਉਹਨਾਂ ਨਾਲ ਗੱਲਾਂ ਕਰਨ ਲੱਗੇ। ਅਜਿਹਾ ਲੱਗ ਰਿਹਾ ਸੀ ਜਿਵੇਂ ਬਹੁਤ ਦਿਨਾਂ ਬਾਅਦ ਉਹਨਾਂ ਨਾਲ ਗੱਲਾਂ ਕਰਨ ਵਾਲਾ ਕੋਈ ਉਹਨਾਂ ਨੂੰ ਮਿਲਿਆ ਹੋਵੇ। ਸਿਮਰਨ ਤੇ ਵਿਰਾਟ ਨੂੰ ਵੀ ਉਹਨਾਂ ਨਾਲ ਗੱਲਾਂ ਕਰਕੇ ਚੰਗਾ ਲੱਗਣ ਲੱਗਿਆ। ਮੈਨੂੰ ਇੱਕ ਗੱਲ ਦੱਸੋ, ਐਨੇ ਸੋਹਣੇ ਤੇ ਵੱਡੇ ਘਰ ਨੂੰ ਤੁਸੀਂ ਵੇਚਣਾ ਕਿਉਂ ਚਾਹੁੰਦੇ ਹੋ? ਅਚਾਨਕ ਹੀ ਸਿਮਰਨ ਦੇ ਮੂੰਹੋਂ ਇਹ ਸਵਾਲ ਨਿਕਲ ਗਿਆ, ਜਿਸ ਨੂੰ ਉਸਨੇ ਬਹੁਤ ਦੇਰ ਤੱਕ ਰੋਕ ਕੇ ਰੱਖਿਆ ਹੋਇਆ ਸੀ। ਵਿਰਾਟ ਨੇ ਅੱਖਾਂ ਹੀ ਅੱਖਾਂ ਵਿੱਚ ਸਿਮਰਨ ਨੂੰ ਝਿੜਕਿਆ, ਪਰ ਹੁਣ ਕੀ, ਗੱਲ ਤਾਂ ਨਿਕਲ ਚੁੱਕੀ ਸੀ। ਐਨੇ ਵੱਡੇ ਘਰ ਵਿੱਚ ਸਿਰਫ ਅਸੀਂ ਦੋ ਜਣੇ ਰਹਿੰਦੇ ਹਾਂ। ਬੱਚੇ ਤਾਂ ਇੱਥੇ ਵਾਪਸ ਆ ਕੇ ਰਹਿਣਗੇ ਨਹੀਂ। ਉਹਨਾਂ ਨੂੰ ਤਾਂ ਹੁਣ ਅਮਰੀਕਾ ਦੀ ਨਾਗਰਿਕਤਾ ਵੀ ਮਿਲ ਗਈ ਹੈ, ਹੌਂਕਾ ਲੈਂਦੇ ਹੋਏ ਗੁਰਤੇਜ ਸਿੰਘ ਨੇ ਕਿਹਾ। ਬਹੁਤ ਮਨ ਨਾਲ ਬਣਾਇਆ ਸੀ ਇਸ ਘਰ ਨੂੰ, ਇਹ ਸੋਚ ਕੇ ਕਿ ਸਾਰੇ ਇਕੱਠੇ ਰਹਾਂਗੇ, ਘਰ ਬੱਚਿਆਂ ਦੀਆਂ ਸ਼ਰਾਰਤਾਂ ਨਾਲ ਭਰਿਆ ਰਹੇਗਾ।
ਪਰ ਪਹਿਲਾਂ ਵੱਡਾ ਮੁੰਡਾ ਆਪਣੀ ਜੌਬ ਦੇ ਕਾਰਨ ਚਲਾ ਗਿਆ। ਉਸ ਤੋਂ ਬਾਅਦ ਛੋਟੇ ਬੇਟੇ ਨੇ ਵੀ ਕਾਫੀ ਕੋਸ਼ਿਸ਼ਾਂ ਕਰਕੇ ਅਮਰੀਕਾ ਵਿੱਚ ਨੌਕਰੀ ਹਾਸਲ ਕਰ ਲਈ। ਸ਼ੁਰੂ-ਸ਼ੁਰੂ ਵਿੱਚ ਉਹ ਅਕਸਰ ਆਉਂਦੇ ਜਾਂਦੇ ਰਹਿੰਦੇ ਸੀ, ਪਰ ਫਿਰ ਘਟਦੇ-ਘਟਦੇ ਉਹਨਾਂ ਦਾ ਆਉਣਾ ਨਾ ਦੇ ਬਰਾਬਰ ਹੋ ਗਿਆ। ਸੁਰਜੀਤ ਕੌਰ ਜੀ ਦੀ ਆਵਾਜ਼ ਵਿੱਚ ਦਰਦ ਦੇ ਨਾਲ-ਨਾਲ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵੀ ਆ ਗਏ, ਜਿਨ੍ਹਾਂ ਨੂੰ ਉਹਨਾਂ ਨੇ ਆਪਣੀ ਚੁੰਨੀ ਨਾਲ ਪੋਂਛ ਲਿਆ। ਇਹ ਘਰ ਵੇਚ ਕੇ ਅਸੀਂ ਫਲੈਟ ਵਿੱਚ ਚਲੇ ਜਾਵਾਂਗੇ। ਉੱਥੇ ਆਸ-ਪਾਸ ਗੁਆਂਢੀਆਂ ਨੂੰ ਦੇਖ ਕੇ ਮਨ ਲੱਗਿਆ ਰਹੇਗਾ। ਇੱਥੇ ਤਾਂ ਛੇਤੀ-ਛੇਤੀ ਕੋਈ ਦਿਖਦਾ ਵੀ ਨਹੀਂ। ਸਿਮਰਨ ਅਤੇ ਵਿਰਾਟ ਦੀਆਂ ਅੱਖਾਂ ਵੀ ਭਰ ਆਈਆਂ। ਉਹਨਾਂ ਦੀਆਂ ਅੱਖਾਂ ਅੱਗੇ ਆਪਣੇ ਮਾਤਾ-ਪਿਤਾ ਦੇ ਚਿਹਰੇ ਆਉਂਦੇ ਹੀ ਉਹਨਾਂ ਦੇ ਮਨ ਸਕੂਨ ਨਾਲ ਭਰ ਗਏ ਕਿ ਭਲੇ ਹੀ ਉਹਨਾਂ ਦੀ ਆਮਦਨ ਘੱਟ ਹੈ, ਪਰ ਉਹ ਆਪਣੇ ਮਾਤਾ-ਪਿਤਾ ਦੇ ਨਾਲ ਤਾਂ ਨੇ। ਵਿਰਾਟ ਤੇ ਸਿਮਰਨ ਛੇਤੀ ਹੀ ਵਿਆਹ ਕਰਵਾਉਣ ਵਾਲੇ ਸੀ। ਆਂਟੀ, ਤੁਹਾਡੀਆਂ ਨੂੰਹਾਂ ਆਪਣੇ ਮਾਤਾ-ਪਿਤਾ ਨੂੰ ਮਿਲਣ ਨਹੀਂ ਆਉਂਦੀਆਂ? ਸਿਮਰਨ ਨੇ ਅਣਜਾਣੇ ਵਿੱਚ ਹੀ ਸੁਰਜੀਤ ਕੌਰ ਨੂੰ ਮੈਡਮ ਦੀ ਜਗ੍ਹਾ ਆਂਟੀ ਕਹਿ ਦਿੱਤਾ। ਇਹ ਅਹਿਸਾਸ ਹੁੰਦੇ ਹੀ ਉਸਨੇ ਮਾਫ਼ੀ ਮੰਗ ਕੇ ਆਪਣੀ ਭੁੱਲ ਸੁਧਾਰਨੀ ਚਾਹੀ ਤਾਂ ਸੁਰਜੀਤ ਕੌਰ ਨੇ ਰੋਕ ਦਿੱਤਾ, ਕੋਈ ਗੱਲ ਨਹੀਂ, ਤੁਸੀਂ ਸਾਨੂੰ ਆਂਟੀ ਅੰਕਲ ਹੀ ਕਹੋ। ਥੋੜ੍ਹੀ ਦੇਰ ਬਾਅਦ ਬਿਰਜੂ ਚਾਹ ਦੇ ਨਾਲ ਨਮਕੀਨ ਤੇ ਬਿਸਕੁਟ ਵੀ ਰੱਖ ਗਿਆ। ਸਿਮਰਨ ਨੇ ਫਟਾਫਟ ਉੱਠ ਕੇ ਸਾਰਿਆਂ ਨੂੰ ਚਾਹ ਦੇ ਕੱਪ ਦਿੱਤੇ ਤੇ ਆਪਣਾ ਕੱਪ ਵੀ ਲੈ ਕੇ ਬੈਠ ਗਈ। ਸਿਮਰਨ ਦੇ ਬੈਠਣ ਤੋਂ ਬਾਅਦ ਸੁਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੀਆਂ ਦੋਨੋਂ ਨੂੰਹਾਂ ਸਕੀਆਂ ਭੈਣਾਂ ਨੇ। ਉਹਨਾਂ ਦਾ ਕੱਲਾ-ਕੱਲਾ ਭਰਾ ਸੀ। ਉਹਨਾਂ ਦੇ ਭਰਾ ਤੇ ਭਰਜਾਈ ਦੀ ਇੱਕ ਦੁਰਘਟਨਾ ਵਿੱਚ ਮੌਤ ਹੋ ਗਈ। ਆਪਣੇ 2 ਸਾਲ ਦੇ ਪੋਤੇ ਦੇ ਨਾਲ ਉਹਨਾਂ ਦੇ ਮਾਤਾ-ਪਿਤਾ ਇਕੱਲੇ ਹੀ ਰਹਿੰਦੇ ਨੇ। ਕਿੰਨਾ ਚੰਗਾ ਹੋਵੇ ਜੇ ਉਹ ਵੀ ਤੁਹਾਡੇ ਨਾਲ ਆ ਕੇ ਇੱਥੇ ਰਹਿਣ ਲੱਗ ਜਾਣ। ਤੁਹਾਨੂੰ ਵੀ ਉਹਨਾਂ ਦਾ ਸਾਥ ਮਿਲ ਜਾਵੇਗਾ ਤੇ ਉਹਨਾਂ ਨੂੰ ਤੁਹਾਡਾ। ਕਹਿੰਦੇ ਹੋਏ ਸਿਮਰਨ ਨੇ ਆਪਣੀ ਜੀਭ ਦੰਦਾਂ ਨਾਲ ਕੱਟ ਲਈ। ਉਹ ਫਿਰ ਬਿਨਾਂ ਸੋਚੇ ਸਮਝੇ ਗੱਲ ਕਹਿ ਗਈ ਸੀ। ਭਾਰਤੀ ਸਮਾਜ ਵਿੱਚ ਮਾਤਾ-ਪਿਤਾ ਦਾ ਕੁੜੀ ਤੇ ਜਵਾਈ ਦੇ ਨਾਲ ਰਹਿਣਾ ਆਸਾਨੀ ਨਾਲ ਲੋਕ ਸਵੀਕਾਰ ਨਹੀਂ ਕਰਦੇ। ਇੱਥੇ ਤਾਂ ਫਿਰ ਦੋ ਕੁੜਮਾਂ ਦੀ ਇੱਕ ਹੀ ਛੱਤ ਥੱਲੇ ਰਹਿਣ ਦੀ ਗੱਲ ਸੀ। ਸਿਮਰਨ ਦੀ ਗੱਲ ਸੁਣ ਕੇ ਗੁਰਤੇਜ ਤੇ ਸੁਰਜੀਤ ਕੌਰ ਵੀ ਹੈਰਾਨ ਰਹਿ ਗਏ। ਵਿਰਾਟ ਨੇ ਵੀ ਸਿਮਰਨ ਨੂੰ ਘੂਰ ਕੇ ਵੇਖਿਆ। ਬੇਟਾ, ਇਸ ਉਮਰ ਵਿੱਚ ਕਿਸੇ ਦੇ ਨਾਲ ਤਾਲਮੇਲ ਬਿਠਾਉਣਾ ਮੁਸ਼ਕਲ ਤਾਂ ਹੁੰਦਾ ਹੀ ਹੈ ਨਾ? ਸੁਰਜੀਤ ਕੌਰ ਨੇ ਮਾਹੌਲ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹੋਏ ਕਿਹਾ। ਆਂਟੀ ਜੀ, ਮਨ ਵਿੱਚ ਇੱਛਾ ਹੋਵੇ ਤਾਂ ਸਭ ਹੋ ਜਾਂਦਾ ਹੈ। ਜਿਵੇਂ ਤੁਹਾਡੇ ਲਈ ਮੁਸ਼ਕਿਲ ਹੈ, ਉਵੇਂ ਉਹਨਾਂ ਲਈ ਵੀ ਮੁਸ਼ਕਿਲ ਹੋਵੇਗਾ। ਪਰ ਸੋਚ ਕੇ ਵੇਖੋ, ਨਾਲ ਰਹਿਣ ਨਾਲ ਤੁਹਾਡੇ ਸਾਰਿਆਂ ਦੀ ਇਕੱਲੇਪਨ ਦੀ ਸਮੱਸਿਆ ਦੂਰ ਹੋ ਜਾਵੇਗੀ, ਸਿਮਰਨ ਨੇ ਕਿਹਾ। ਗੁਰਤੇਜ ਸਿੰਘ ਨੇ ਮੋਬਾਈਲ ਵਿੱਚ ਆਪਣੀਆਂ ਨੂੰਹਾਂ ਦੇ ਮਾਪਿਆਂ ਤੇ ਭਰਾ ਭਰਜਾਈ ਦੀ ਫੋਟੋ ਵਿਖਾਈ।
ਸਿਮਰਨ ਫੋਟੋ ਵੇਖਦੇ ਹੀ ਚੌਂਕ ਪਈ। ਇੱਕਦਮ ਉਸਦੇ ਮੂੰਹੋਂ ਨਿਕਲਿਆ, ਹੀਰੋ? ਵਿਰਾਟ ਦੇ ਨਾਲ-ਨਾਲ ਉਹ ਦੋਨੋਂ ਬਜ਼ੁਰਗ ਵੀ ਸਿਮਰਨ ਦੇ ਮੂੰਹ ਵੱਲ ਵੇਖਣ ਲੱਗੇ। ਸਿਮਰਨ ਨੇ ਤਸਵੀਰ ਵਿੱਚ ਉਸ ਨੌਜਵਾਨ ਦਾ ਨਾਮ ਪੁੱਛਿਆ। ਗੁਰਤੇਜ ਸਿੰਘ ਨੇ ਕਿਹਾ, ਇਹ ਗੁਰਬੀਰ ਹੈ, ਮੇਰੀ ਨੂੰਹ ਦਾ ਭਰਾ, ਜੋ ਹੁਣ ਇਸ ਦੁਨੀਆ 'ਤੇ ਨਹੀਂ ਹੈ। ਪਰ ਤੁਸੀਂ ਗੁਰਬੀਰ ਨੂੰ ਕਿਵੇਂ ਜਾਣਦੇ ਹੋ? ਗੁਰਤੇਜ ਨੇ ਹੈਰਾਨੀ ਨਾਲ ਪੁੱਛਿਆ। 2 ਸਾਲ ਪਹਿਲਾਂ ਦੀਆਂ ਯਾਦਾਂ ਸਿਮਰਨ ਦੀ ਸੋਚ ਵਿੱਚ ਆਉਂਦੇ ਹੀ ਉਸਦੇ ਸਰੀਰ ਵਿੱਚ ਝੁਣਝੁਣੀ ਜਿਹੀ ਹੋਣ ਲੱਗੀ। ਉਸ ਦਿਨ ਦਫ਼ਤਰ ਵਿੱਚੋਂ ਨਿਕਲਦੇ ਹੋਏ ਕੁਝ ਜ਼ਿਆਦਾ ਹੀ ਦੇਰ ਹੋ ਗਈ ਸੀ। ਹਨੇਰਾ ਵੀ ਕਾਫੀ ਹੋ ਚੁੱਕਿਆ ਸੀ। ਲਾਈਟਾਂ ਜਗ ਚੁੱਕੀਆਂ ਸਨ। ਮੈਂ ਘੜੀ ਵੇਖੀ, ਘਰ ਪਹੁੰਚਦੇ ਪਹੁੰਚਦੇ 10 ਵੱਜ ਹੀ ਜਾਣਗੇ। ਮਾਂ ਚਿੰਤਾ ਕਰੇਗੀ। ਸੋਚ ਕੇ ਮੈਂ ਲਿਫਟ ਤੋਂ ਉਤਰਦੇ ਹੀ ਮਾਂ ਨੂੰ ਫੋਨ ਕਰ ਲਿਆ। ਹਾਂ, ਕਿੱਥੇ ਤੱਕ ਪਹੁੰਚੀ? ਅੱਜ ਤਾਂ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ, ਧਿਆਨ ਨਾਲ ਆਈਂ। ਮਾਂ ਦੀ ਚਿੰਤਾ ਉਹਨਾਂ ਦੀ ਆਵਾਜ਼ ਵਿੱਚੋਂ ਸਾਫ਼ ਜ਼ਾਹਿਰ ਹੋ ਰਹੀ ਸੀ। ਬਸ ਨਿਕਲ ਰਹੀ ਹਾਂ, ਕੈਬ ਫੜ ਕੇ ਸਿੱਧੇ ਘਰ ਪਹੁੰਚਦੀ ਹਾਂ ਤੇ ਫਿਰ ਮੁੰਬਈ ਦੇ ਮੀਂਹ ਤੋਂ ਕੀ ਘਬਰਾਉਣਾ। ਮਾਂ, ਹਰ ਸਾਲ ਐਵੇਂ ਹੀ ਹੁੰਦੀ ਹੈ। ਮਹਿਮਾਨ ਅਤੇ ਮੁੰਬਈ ਦੀ ਬਾਰਿਸ਼ ਦਾ ਕੋਈ ਠਿਕਾਣਾ ਨਹੀਂ, ਕਦੋਂ ਤੇ ਕਿੱਥੇ ਟਪਕ ਜਾਵੇ, ਕੋਈ ਨਹੀਂ ਦੱਸ ਸਕਦਾ। ਮੈਂ ਬੜੀ ਬੇਫਿਕਰੀ ਨਾਲ ਬੋਲੀ। ਅੱਜ ਕੋਈ ਸਧਾਰਨ ਮੀਂਹ ਨਹੀਂ ਹੈ। ਪਿਛਲੇ 10 ਘੰਟੇ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੈਲੋ, ਹੈਲੋ, ਮਾਂ ਬੋਲਦੀ ਰਹਿ ਗਈ। ਮੈਂ ਵੀ ਥੋੜ੍ਹੀ ਦੇਰ ਤੱਕ ਹੈਲੋ ਹੈਲੋ ਕਰਦੀ ਬਿਲਡਿੰਗ ਤੋਂ ਬਾਹਰ ਆ ਗਈ ਸੀ। ਸਿਗਨਲ ਜੋ ਉਸ ਵਕਤ ਤੱਕ ਆਉਣੇ ਬਿਲਕੁਲ ਹੀ ਬੰਦ ਹੋ ਗਏ ਸੀ, ਫਿਰ ਜੁੜ ਹੀ ਨਹੀਂ ਸਕੇ। ਬਾਹਰ ਦਾ ਨਜ਼ਾਰਾ ਵੇਖ ਕੇ ਮੈਂ ਹੈਰਾਨ ਰਹਿ ਗਈ। ਸੜਕਾਂ ਤਾਂ ਸਵੀਮਿੰਗ ਪੂਲ ਵਿੱਚ ਤਬਦੀਲ ਹੋ ਚੁੱਕੀਆਂ ਸੀ। ਦੂਰ ਦੂਰ ਤੱਕ ਕੈਬ ਤਾਂ ਕੀ, ਕਿਸੇ ਵੀ ਗੱਡੀ ਦੇ ਚੱਲਣ ਦਾ ਕੋਈ ਨਾਮੋ ਨਿਸ਼ਾਨ ਤੱਕ ਨਹੀਂ ਸੀ। ਗੋਡਿਆਂ ਤੱਕ ਪਾਣੀ ਵਿੱਚ ਡੁੱਬੇ ਲੋਕ ਅਫਰਾ ਤਫਰੀ ਵਿੱਚ ਇੱਧਰ ਉੱਧਰ ਭੱਜਦੇ ਨਜ਼ਰ ਆ ਰਹੇ ਸੀ। ਮਹਾਨਗਰੀ ਦੀ ਜ਼ਿੰਦਗੀ ਵਿੱਚ ਇੱਕ ਦੂਜੇ ਨਾਲ ਉਂਝ ਹੀ ਕਿਸੇ ਦਾ ਸਰੋਕਾਰ ਨਹੀਂ ਹੁੰਦਾ ਤੇ ਉੱਪਰੋਂ ਇਹ ਤੂਫਾਨੀ ਮੰਜ਼ਰ। ਬਸ ਹਰ ਕਿਸੇ ਨੂੰ ਘਰ ਛੇਤੀ ਪਹੁੰਚਣ ਦੀ ਸੀ। ਅੱਜ ਮੈਨੂੰ ਆਪਣੇ ਆਫਿਸ 'ਤੇ ਬਹੁਤ ਗੁੱਸਾ ਆ ਰਿਹਾ ਸੀ, ਜਿਸ ਦੀ ਅੰਦਰਲੀ ਇਮਾਰਤ ਬਾਕੀ ਦੀਨ ਦੁਨੀਆ ਤੋਂ ਤੁਹਾਡਾ ਸੰਪਰਕ ਹੀ ਤੋੜ ਦਿੰਦੀ ਹੈ। ਅੰਦਰ ਹਮੇਸ਼ਾ ਇੱਕ ਜਿਹਾ ਮਾਹੌਲ, ਬਾਹਰ ਭਾਵੇਂ ਪਤਝੜ ਗੁਜ਼ਰ ਕੇ ਬਸੰਤ ਆ ਜਾਵੇ। ਖੈਰ, ਆਪਣੀ ਸੋਚ ਨੂੰ ਪਿੱਛੇ ਧੱਕਦੇ ਹੋਏ ਮੈਂ ਤੇਜ਼ ਕਦਮਾਂ ਨਾਲ ਸੜਕ 'ਤੇ ਆ ਗਈ ਤੇ ਇੱਧਰ ਉੱਧਰ ਟੈਕਸੀ ਲਈ ਨਜ਼ਰਾਂ ਦੌੜਾਉਣ ਲੱਗੀ। ਪਰ ਪਾਣੀ ਇੰਨਾ ਜ਼ਿਆਦਾ ਸੀ ਕਿ ਜਿਸ ਕਾਰਨ ਸਭ ਦਾ ਆਉਣ ਜਾਣ ਵੀ ਥੰਮ ਗਿਆ ਸੀ।
ਉੱਥੇ ਟੈਕਸੀ ਦੀ ਖੋਜ ਕਰਨਾ ਬੇਹੱਦ ਮੂਰਖਤਾ ਸੀ। ਕੁਝ ਅੱਧ ਡੁੱਬੀਆਂ ਕਾਰਾਂ ਦੇ ਮੰਜ਼ਰ ਤਾਂ ਸਥਿਤੀ ਨੂੰ ਹੋਰ ਵੀ ਭਿਆਨਕ ਬਣਾ ਰਹੇ ਸੀ। ਮੈਂ ਤਾਂ ਆਪਣੇ ਵੀਰ ਜੀ ਨਾਲ ਸੰਪਰਕ ਸਾਧਣ ਦੇ ਲਈ ਇੱਕ ਵਾਰ ਫਿਰ ਮੋਬਾਈਲ ਦਾ ਸਹਾਰਾ ਲੈਣਾ ਚਾਹਿਆ, ਪਰ ਸਿਗਨਲ ਨਾ ਹੋਣ ਕਾਰਨ ਮੈਨੂੰ ਫੋਨ ਖਿਡੌਣਾ ਜਿਹਾ ਲੱਗ ਰਿਹਾ ਸੀ। ਸ਼ਾਇਦ ਅੱਗੇ ਪਾਣੀ ਇੰਨਾ ਡੂੰਘਾ ਨਾ ਹੋਵੇ, ਇਹ ਸੋਚ ਕੇ ਮੈਂ ਪਾਣੀ ਵਿੱਚ ਉਤਰ ਗਈ। ਅੱਗੇ ਚੱਲਦੇ-ਚੱਲਦੇ ਲੋਕਾਂ ਦਾ ਪਿੱਛਾ ਕਰਦੇ ਹੋਏ ਮੈਂ ਆਪਣੇ ਕਦਮ ਤੇਜ਼ੀ ਨਾਲ ਵਧਾਉਣ ਲੱਗੀ ਕਿ ਕਿਸੇ ਗਟਰ ਜਾਂ ਨਾਲੇ ਵਿੱਚ ਪੈਰ ਨਾ ਪੈ ਜਾਵੇ। ਪਤਾ ਨਹੀਂ ਮੈਂ ਕਿੰਨੀ ਦੇਰ ਤੱਕ ਚੱਲਦੀ ਰਹੀ ਤੇ ਕਿੱਥੇ ਪਹੁੰਚ ਗਈ, ਮੈਨੂੰ ਕੁਝ ਹੋਸ਼ ਨਹੀਂ ਸੀ। ਲੋਕਲ ਟ੍ਰੇਨ ਵਿੱਚ ਆਉਣ ਜਾਣ ਕਾਰਨ ਮੈਂ ਸੜਕਾਂ ਦੇ ਮਾਰਗ ਨਾਲ ਬਿਲਕੁਲ ਕੱਟ ਚੁੱਕੀ ਸੀ। ਅੱਗੇ ਚੱਲਣ ਵਾਲੇ ਰਾਹੀ ਵੀ ਪਤਾ ਨਹੀਂ ਕਦੋਂ ਇੱਧਰ-ਉੱਧਰ ਹੋ ਗਏ, ਮੈਨੂੰ ਕੁਝ ਪਤਾ ਹੀ ਨਾ ਚੱਲਿਆ। ਮੈਨੂੰ ਚੱਕਰ ਆਉਣ ਲੱਗੇ। ਸਾਰੇ ਕੱਪੜੇ ਪੂਰੀ ਤਰ੍ਹਾਂ ਭਿੱਜ ਚੁੱਕੇ ਸੀ ਤੇ ਸਰੀਰ ਨਾਲ ਚਿਪਕ ਗਏ ਸੀ। ਠੰਡ ਵੀ ਲੱਗ ਰਹੀ ਸੀ। ਬੇਹੋਸ਼ੀ ਦੀ ਹਾਲਤ ਵਿੱਚ ਮੈਂ ਕਿਤੇ ਬੈਠਣ ਦੀ ਜਗ੍ਹਾ ਤਲਾਸ਼ ਕਰ ਰਹੀ ਸੀ। ਉਸੇ ਵਕਤ ਬਿਜਲੀ ਚਲੀ ਗਈ ਤੇ ਆਲੇ-ਦੁਆਲੇ ਦੀਆਂ ਬੱਤੀਆਂ ਵੀ ਬੁਝ ਗਈਆਂ। ਮੇਰੀ ਚੀਕ ਨਿਕਲ ਗਈ। ਫੁੱਟਪਾਥ 'ਤੇ ਬਣੇ ਇੱਕ ਇਲੈਕਟ੍ਰੋਨਿਕ ਪੋਲ ਦੇ ਸਟੈਂਡ 'ਤੇ ਮੈਂ ਸਹਾਰਾ ਲੈ ਕੇ ਬੈਠ ਗਈ। ਅੱਖਾਂ ਬੰਦ ਕਰ ਲਈਆਂ। ਕਿਸੇ ਨੇ ਝਟਕੇ ਨਾਲ ਮੈਨੂੰ ਖਿੱਚਿਆ ਤਾਂ ਇੱਕਦਮ ਮੈਂ ਚੀਕ ਮਾਰ ਕੇ ਉੱਠ ਖੜ੍ਹੀ ਹੋਈ। ਛੱਡੋ ਮੈਨੂੰ, ਛੱਡੋ। ਦਹਿਸ਼ਤ ਦੇ ਮਾਰੇ ਚਿਹਰੇ 'ਤੇ ਹਵਾਈਆਂ ਉੜਨ ਲੱਗੀਆਂ ਸੀ। ਹਨੇਰੇ ਵਿੱਚ ਅੱਖਾਂ ਚੌੜੀਆਂ ਕਰ ਵੇਖਣ ਦੀ ਕੋਸ਼ਿਸ਼ ਕਰਨ 'ਤੇ ਮੈਂ ਵੇਖਿਆ ਇੱਕ ਨੌਜਵਾਨ ਨੇ ਮੇਰੀ ਬਾਂਹ ਫੜ ਰੱਖੀ ਸੀ। ਕਰੰਟ ਖਾ ਕੇ ਮਰਨਾ, ਕਹਿੰਦੇ ਹੋਏ ਉਸਨੇ ਮੇਰੀ ਬਾਂਹ ਛੱਡ ਦਿੱਤੀ। ਗੱਲ ਪੂਰੀ ਸਮਝ ਕੇ ਮੇਰੇ ਚਿਹਰੇ 'ਤੇ ਸ਼ਰਮਿੰਦਗੀ ਦੇ ਭਾਵ ਉੱਭਰ ਆਏ। ਫਿਰ ਮੈਂ ਫਟਾਫਟ ਉਸਨੂੰ ਮਦਦ ਲਈ ਕਿਹਾ, ਪਲੀਜ਼ ਮੈਨੂੰ ਮੇਰੇ ਘਰ ਪਹੁੰਚਾ ਦਿਓ, ਮੈਂ ਪਿਛਲੇ 2 ਘੰਟੇ ਤੋਂ ਭਟਕ ਰਹੀ ਹਾਂ। ਤੇ ਮੈਂ ਪਿਛਲੇ 5 ਘੰਟਿਆਂ ਤੋਂ, ਉਸਨੇ ਬਿਨਾਂ ਝਿਜਕੇ ਸਪਾਟ ਦੇਣੇ ਉੱਤਰ ਦਿੱਤਾ। ਓਹ, ਫਿਰ ਹੁਣ ਕੀ ਹੋਵੇਗਾ? ਮੇਰੇ ਤੋਂ ਤਾਂ ਇੱਕ ਕਦਮ ਵੀ ਨਹੀਂ ਤੁਰਿਆ ਜਾ ਰਿਹਾ। ਮੈਂ ਤਾਂ ਇੱਥੇ ਹੀ ਬੈਠ ਕੇ ਕਿਸੇ ਦੇ ਆਉਣ ਦਾ ਇੰਤਜ਼ਾਰ ਕਰਦੀ ਹਾਂ। ਮੈਂ ਖੰਭੇ ਤੋਂ ਥੋੜ੍ਹਾ ਜਿਹਾ ਹਟ ਕੇ ਬੈਠ ਗਈ। ਮਦਦ ਆਉਂਦੀ ਨਹੀਂ, ਤਲਾਸ਼ ਕੀਤੀ ਜਾਂਦੀ ਹੈ। ਅਜਿਹੀ ਸੋਚ ਦੇ ਨਾਲ ਤਾਂ ਸਾਰੀ ਜ਼ਿੰਦਗੀ ਇੱਥੇ ਹੀ ਬੈਠੀ ਰਹਿ ਜਾਏਂਗੀ। ਮੈਂ ਕਿਸੇ ਵੀ ਹਾਲ ਵਿੱਚ ਉੱਠਣ ਲਈ ਤਿਆਰ ਨਹੀਂ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਲਗਾਤਾਰ ਵਹਿ ਰਹੇ ਸੀ। ਸ਼ਾਇਦ ਇੰਨੀ ਦੇਰ ਬਾਅਦ ਕਿਸੇ ਨੂੰ ਆਪਣੇ ਨਾਲ ਵੇਖ ਕੇ ਦਿਲ ਹਮਦਰਦੀ ਪਾਉਣ ਲਈ ਮਚਲ ਰਿਹਾ ਸੀ, ਪਰ ਉਹ ਸ਼ਖਸ ਤਾਂ ਕਿਸੇ ਹੋਰ ਹੀ ਮਿੱਟੀ ਦਾ ਬਣਿਆ ਹੋਇਆ ਸੀ।
ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਫਿਲਮੀ ਹੀਰੋ ਵਾਂਗ ਤੁਹਾਨੂੰ ਗੋਦੀ ਵਿੱਚ ਚੱਕ ਕੇ ਇਸ ਪਾਣੀ ਤੋਂ ਕੱਢ ਕੇ ਲੈ ਜਾਊਂਗਾ? ਪਿਛਲੇ 5 ਘੰਟੇ ਤੋਂ ਪਾਣੀ ਵਿੱਚ ਪੈਦਲ ਚੱਲ-ਚੱਲ ਕੇ ਮੇਰਾ ਆਪਣਾ ਸਾਹ ਫੁੱਲਿਆ ਪਿਆ। ਚੱਲਣਾ ਹੈ ਤਾਂ ਅੱਗੇ ਚੱਲ, ਨਹੀਂ ਤਾਂ ਮਰ ਇੱਥੇ। ਉਸਦੇ ਰੁੱਖੇ ਤੇ ਸਖਤ ਰਵੱਈਏ ਤੋਂ ਮੈਂ ਸਹਿਮ ਗਈ ਸੀ। ਡਰਦੇ ਡਰਦੀ ਉਸਦੇ ਪਿੱਛੇ ਫਿਰ ਤੋਂ ਚੱਲਣ ਲੱਗੀ। ਉਸੇ ਵਕਤ ਮੇਰਾ ਪੈਰ ਲੜਖੜਾਇਆ। ਮੈਂ ਗਿਰਨ ਵਾਲੀ ਸੀ ਕਿ ਉਸਨੇ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਮੈਨੂੰ ਫੜ ਲਿਆ। ਤੂੰ ਅੱਗੇ ਚੱਲ, ਪਿੱਛੇ ਗਿਰ-ਗੁਰ ਕੇ ਪਾਣੀ ਵਿੱਚ ਬਹਿ ਗਈ ਤਾਂ ਮੈਨੂੰ ਪਤਾ ਵੀ ਨਹੀਂ ਲੱਗਣਾ। ਆਵਾਜ਼ ਵਿੱਚ ਸਖਤੀ ਥੋੜ੍ਹੀ ਘੱਟ ਹੋ ਗਈ ਸੀ ਤੇ ਅਣਜਾਣੇ ਵਿੱਚ ਹੀ ਉਹ ਆਪ ਤੋਂ ਤੂੰ ਤੇ ਆ ਗਿਆ ਸੀ। ਪਰ ਮੈਨੂੰ ਚੰਗਾ ਲੱਗਿਆ। ਕਿਸੇ ਦੇ ਮੇਰੇ ਨਾਲ ਹੋਣ ਕਾਰਨ ਮੇਰੀ ਹਿੰਮਤ ਵਾਪਸ ਆ ਗਈ। ਮੈਂ ਦੁੱਗਣੇ ਉਤਸ਼ਾਹ ਦੇ ਨਾਲ ਅੱਗੇ ਵਧਣ ਲੱਗੀ। ਪੂਰੇ ਇਲਾਕੇ ਵਿੱਚ ਪਾਣੀ ਭਰ ਜਾਣ ਕਾਰਨ ਆਉਣ ਜਾਣ 'ਤੇ ਰੋਕ ਲਗਾ ਦਿੱਤੀ ਗਈ ਸੀ। ਘਰਦਿਆਂ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਸੀ। ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਸੀ। ਮੇਰੇ ਹੱਥ ਪੈਰ ਫੁੱਲਣ ਲੱਗੇ। ਮੈਨੂੰ ਤਾਂ ਬਹੁਤ ਜ਼ੋਰ ਦੀ ਭੁੱਖ ਲੱਗੀ ਹੋਈ ਸੀ। ਲੰਚ ਤੋਂ ਬਾਅਦ ਮੈਂ ਕੁਝ ਨਹੀਂ ਖਾਇਆ। ਬੋਲਦੇ-ਬੋਲਦੇ ਮੇਰੀ ਆਵਾਜ਼ ਛੋਟੇ ਬੱਚੇ ਦੀ ਤਰ੍ਹਾਂ ਰੋਂਦੜੂ ਜਿਹੀ ਹੋ ਗਈ ਸੀ। ਅੱਛਾ, ਮੈਂ ਤਾਂ ਬਰਾਬਰ ਕੁਝ ਨਾ ਕੁਝ ਖਾ ਰਿਹਾ। ਕਦੇ ਪਾਓ ਭਾਜੀ, ਕਦੇ ਛੋਲੇ ਭਟੂਰੇ, ਕਦੇ ਬੇਲਪੂਰੀ। ਮੈਨੂੰ ਸਮਝ ਨਹੀਂ ਆਉਂਦਾ ਕਿ ਇਹ ਕੁੜੀਆਂ ਬਾਰ-ਬਾਰ ਆਪਣੇ ਆਪ ਨੂੰ ਇੰਨਾ ਕਮਜ਼ੋਰ ਸਾਬਿਤ ਕਰਨ 'ਤੇ ਕਿਉਂ ਉਤਰ ਆਉਂਦੀਆਂ ਨੇ। ਤੈਨੂੰ ਕੀ ਲੱਗਦਾ ਕਿ ਮੈਂ ਸੁਪਰ ਹੀਰੋ ਵਾਂਗ ਉੱਡ ਕੇ ਜਾਊਂਗਾ ਤੇ ਤੇਰੇ ਲਈ ਗਰਮਾ-ਗਰਮ ਛੋਲੇ ਭਟੂਰਿਆਂ ਦੀ ਪਲੇਟ ਲੈ ਕੇ ਹਾਜ਼ਰ ਹੋ ਜਾਵਾਂਗਾ। ਫਿਰ ਇੱਥੇ ਪਾਣੀ ਦੇ ਵਿੱਚ ਗਰਮਾ-ਗਰਮ ਛੋਲੇ ਭਟੂਰੇ ਖਾਂਦੇ ਹੋਏ ਪਿਕਨਿਕ ਦਾ ਲੁਤਫ਼ ਉਠਾਵਾਂਗੇ। ਜੀ ਨਹੀਂ, ਮੈਂ ਅਜਿਹੀ ਕਾਲਪਨਿਕਤਾ ਵਿੱਚ ਨਹੀਂ ਜੀ ਰਹੀ। ਛੋਲੇ ਭਟੂਰੇ ਤਾਂ ਕੀ, ਮੈਨੂੰ ਤੁਹਾਡੇ ਕੋਲੋਂ ਸੁੱਕੀ ਰੋਟੀ ਦੀ ਵੀ ਕੋਈ ਉਮੀਦ ਨਹੀਂ ਹੈ। ਗੁੱਸੇ ਵਿੱਚ ਹੱਥ ਪੈਰ ਮਾਰਦੀ ਮੈਂ ਹੋਰ ਵੀ ਤੇਜ਼-ਤੇਜ਼ ਚੱਲਣ ਲੱਗੀ। ਕਾਫੀ ਅੱਗੇ ਨਿਕਲ ਜਾਣ ਤੋਂ ਬਾਅਦ ਮੇਰੀ ਚਾਲ ਥੋੜ੍ਹੀ ਹੌਲੀ ਹੋਈ। ਮੈਂ ਹੌਲੀ ਦੇਣੇ ਪਿੱਛੇ ਨੂੰ ਟੋਹ ਕੇ ਵੇਖਣ ਲੱਗੀ ਕਿ ਉਹ ਮੇਰੇ ਪਿੱਛੇ ਆ ਰਿਹਾ ਜਾਂ ਨਹੀਂ। ਮੈਂ ਪਿੱਛੇ ਹੀ ਹਾਂ, ਚੁੱਪਚਾਪ ਚੱਲਦੀ ਰਹਿ ਤੇ ਕਿਰਪਾ ਕਰਕੇ ਇਸੇ ਗਤੀ ਨਾਲ ਆਪਣੇ ਕਦਮ ਅੱਗੇ ਵਧਾਉਂਦੀ ਰਹਿ। ਉਸਦੇ ਵਿਅੰਗ ਨੇ ਮੇਰਾ ਗੁੱਸਾ ਹੋਰ ਵੀ ਵਧਾ ਦਿੱਤਾ। ਹੁਣ ਤਾਂ ਚਾਹੇ ਇਸ ਪਾਣੀ ਵਿੱਚ ਸਮਾਧੀ ਬਣ ਜਾਏ, ਪਰ ਕਿਸੇ ਕੀਮਤ 'ਤੇ ਇਸ ਤੋਂ ਮਦਦ ਦੀ ਕੋਈ ਉਮੀਦ ਨਹੀਂ ਰੱਖੂੰਗੀ। ਮੇਰੀ ਧੀਮੀ ਹੋਈ ਗਤੀ ਨੇ ਫਿਰ ਤੋਂ ਰਫ਼ਤਾਰ ਫੜ ਲਈ। ਮੈਨੂੰ ਆਪਣੇ ਆਪ 'ਤੇ ਯਕੀਨ ਨਹੀਂ ਸੀ ਹੋ ਰਿਹਾ। ਦਫ਼ਤਰ ਤੋਂ ਘਰ ਜਾ ਕੇ ਸਿੱਧੇ ਬਿਸਤਰ 'ਤੇ ਢੇਰ ਹੋ ਜਾਣ ਵਾਲੀ ਕਿਵੇਂ ਪਿਛਲੇ 7-8 ਘੰਟਿਆਂ ਤੋਂ ਬਿਨਾਂ ਕੁਝ ਖਾਧੇ ਪੀਤੇ ਚੱਲੀ ਜਾ ਰਹੀ ਹਾਂ, ਉਹ ਵੀ ਗੋਡਿਆਂ-ਗੋਡਿਆਂ ਤੱਕ ਚੜ੍ਹੇ ਹੋਏ ਪਾਣੀ ਦੇ ਵਿੱਚ। ਸਰੀਰ ਨਾਲ ਚਿਪਕਦੇ ਪੋਲੀਥੀਨ, ਕਚਰਾ, ਖਾਲੀ ਬੋਤਲਾਂ ਮਨ ਨੂੰ ਕਚੈਨ ਕਰ ਰਹੀਆਂ ਸੀ।
ਅੱਜ ਵਾਤਾਵਰਨ ਨੂੰ ਸਾਫ਼ ਰੱਖਣ ਦੀ ਜ਼ਰੂਰਤ ਮਹਿਸੂਸ ਹੋ ਰਹੀ ਸੀ। ਜੇ ਇਹ ਪੋਲੀਥੀਨ ਨਾਲਿਆਂ ਵਿੱਚ ਨਾ ਭਰ ਜਾਂਦੇ ਤਾਂ ਸੜਕਾਂ 'ਤੇ ਪਾਣੀ ਨਾ ਫਿਰਦਾ। ਪਾਣੀ ਭਰਨ ਦੀ ਸੋਚ ਕੇ ਮੈਨੂੰ ਅਹਿਸਾਸ ਹੋਇਆ ਕਿ ਸੜਕ 'ਤੇ ਪਾਣੀ ਦਾ ਲੈਵਲ ਕੁਝ ਘੱਟ ਗਿਆ ਸੀ। ਵਾਹ! ਮੇਰੇ ਮੂੰਹ ਵਿੱਚੋਂ ਖੁਸ਼ੀ ਦੀ ਚੀਕ ਨਿਕਲੀ। ਉਸੇ ਵਕਤ ਇੱਕ ਵੱਡਾ ਸਾਰਾ ਪੱਥਰ ਮੇਰੇ ਪੈਰ ਨਾਲ ਟਕਰਾ ਗਿਆ ਤੇ ਮੈਂ ਗਿਰਨ ਲੱਗੀ, ਪਰ ਪਿੱਛੇ ਆ ਰਹੇ ਉਸ ਆਦਮੀ ਨੇ ਮੈਨੂੰ ਫਿਰ ਇੱਕ ਵਾਰ ਸੰਭਾਲ ਲਿਆ ਤੇ ਉਹ ਹੁਣ ਮੇਰਾ ਹੱਥ ਫੜ ਕੇ ਚੱਲਣ ਲੱਗਿਆ, ਕਿਉਂਕਿ ਮੇਰੇ ਪੈਰ ਵਿੱਚੋਂ ਖੂਨ ਨਿਕਲਣ ਲੱਗਾ ਸੀ। ਮੈਂ ਲੰਗੜਾ ਕੇ ਚੱਲ ਰਹੀ ਸੀ। ਭੁੱਖ ਤੇ ਥਕਾਨ ਨਾਲ ਮੇਰਾ ਬੁਰਾ ਹਾਲ ਸੀ। ਉਸੇ ਵਕਤ ਉਸ ਨੌਜਵਾਨ ਨੇ ਖੁਸ਼ੀ ਨਾਲ ਕਿਹਾ, ਉਹ ਵੇਖ ਸਾਹਮਣੇ ਹੋਟਲ, ਉੱਥੇ ਕਾਫੀ ਚਹਿਲ ਪਹਿਲ ਹੈ। ਮੰਜ਼ਿਲ ਦੇ ਇੰਨਾ ਕਰੀਬ ਪਹੁੰਚ ਕੇ ਹਿੰਮਤ ਨਹੀਂ ਹਾਰਦੇ। ਅੱਖਾਂ ਖੋਲ੍ਹ ਕੇ ਵੇਖ, ਮੈਨੂੰ ਤਾਂ ਗਰਮਾ ਗਰਮ ਛੋਲੇ ਭਟੂਰਿਆਂ ਦੀ ਖੁਸ਼ਬੂ ਵੀ ਆ ਰਹੀ ਹੈ। ਮੈਂ ਛੇਤੀ ਨਾਲ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਬਸ ਇੰਨਾ ਹੀ ਦੇਖ ਸਕੀ ਕਿ ਉਹ ਨੌਜਵਾਨ ਮੈਨੂੰ ਘਸੀਟਦਾ ਹੋਇਆ ਉਸ ਚਹਿਲ ਪਹਿਲ ਵੱਲ ਲੈ ਕੇ ਜਾ ਰਿਹਾ ਸੀ। ਫਿਰ ਮੈਨੂੰ ਕੁਝ ਯਾਦ ਨਹੀਂ। ਹੋਸ਼ ਆਇਆ ਤਾਂ ਵੇਖਿਆ ਇੱਕ ਆਦਮੀ ਚਮਚ ਨਾਲ ਮੇਰੇ ਮੂੰਹ ਵਿੱਚ ਪਾਣੀ ਪਾ ਰਿਹਾ ਸੀ ਤੇ ਉਹ ਨੌਜਵਾਨ ਫੋਨ 'ਤੇ ਜ਼ੋਰ-ਜ਼ੋਰ ਨਾਲ ਕਿਸੇ ਨੂੰ ਆਪਣੀ ਲੋਕੇਸ਼ਨ ਦੱਸ ਰਿਹਾ ਸੀ। ਮੈਂ ਉੱਠ ਕੇ ਬੈਠ ਗਈ। ਗਿਲਾਸ ਮੈਂ ਹੱਥਾਂ ਵਿੱਚ ਫੜ ਲਿਆ ਤੇ ਹੌਲੀ-ਹੌਲੀ ਪਾਣੀ ਪੀਣ ਲੱਗੀ। ਕਿਸੇ ਨੇ ਮੈਨੂੰ ਦੋ ਬਿਸਕੁਟ ਵੀ ਫੜਾ ਦਿੱਤੇ, ਜਿਨ੍ਹਾਂ ਨੂੰ ਖਾ ਕੇ ਮੇਰੀ ਜਾਨ ਵਿੱਚ ਜਾਨ ਆਈ। ਤੂੰ ਵੀ ਘਰ ਵਾਲਿਆਂ ਨਾਲ ਗੱਲ ਕਰ ਲੈ। ਉਸ ਨੌਜਵਾਨ ਨੇ ਫੋਨ ਮੇਰੇ ਵੱਲ ਵਧਾ ਦਿੱਤਾ। ਮੈਂ ਫਟਾਫਟ ਆਪਣੇ ਵੀਰ ਨੂੰ ਫੋਨ ਕੀਤਾ ਤਾਂ ਪਤਾ ਲੱਗਿਆ ਉਹ ਮੈਨੂੰ ਨੇੜੇ-ਤੇੜੇ ਹੀ ਖੋਜ ਰਹੇ ਸੀ। ਅੱਧੀ ਰਾਤ ਤੋਂ ਜ਼ਿਆਦਾ ਬੀਤ ਚੁੱਕੀ ਸੀ, ਪਰ ਆਸ-ਪਾਸ ਮੌਜੂਦ ਭੀੜ ਦੀਆਂ ਅੱਖਾਂ ਵਿੱਚ ਨੀਂਦ ਦਾ ਨਾਮੋ ਨਿਸ਼ਾਨ ਨਹੀਂ ਸੀ। ਹਰ ਕਿਸੇ ਦੀ ਜ਼ੁਬਾਨ 'ਤੇ ਬਸ ਕੁਦਰਤ ਦੇ ਇਸ ਅਨੋਖੇ ਤਾਂਡਵ ਦੀ ਹੀ ਚਰਚਾ ਸੀ। ਮੇਰਾ ਸਾਲਾ ਮੈਨੂੰ ਲੈਣ ਆ ਰਿਹਾ, ਤੈਨੂੰ ਕਿੱਥੇ ਛੱਡਣਾ ਦੱਸ ਦੇ। ਲਓ, ਉਹ ਆ ਵੀ ਗਏ। ਆਪਣੀ ਗਰਭਵਤੀ ਪਤਨੀ ਨੂੰ ਗੱਡੀ ਵਿੱਚੋਂ ਉਤਰਦੀ ਹੋਈ ਵੇਖ ਕੇ ਉਹ ਹੈਰਾਨ ਹੋ ਗਿਆ। ਤੂੰ ਕਿਉਂ ਐਵੇਂ ਬਾਹਰ ਨਿਕਲੀ, ਉਹ ਵੀ ਅਜਿਹੇ ਮੌਸਮ ਵਿੱਚ? ਬਿਨਾਂ ਕੋਈ ਜਵਾਬ ਦਿੱਤੇ ਉਸ ਦੀ ਪਤਨੀ ਉਸ ਨਾਲ ਬੁਰੀ ਤਰ੍ਹਾਂ ਲਿਪਟ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਉਹ ਉਸ ਨੂੰ ਹੌਸਲਾ ਦੇਣ ਲੱਗਾ। ਮੇਰੀਆਂ ਵੀ ਅੱਖਾਂ ਭਰ ਆਈਆਂ। ਪਤਨੀ ਨੂੰ ਅਲੱਗ ਕਰ ਉਹ ਮੇਰੇ ਸਾਹਮਣੇ ਆਇਆ। ਚੱਲ ਅਸੀਂ ਛੱਡ ਦੇਵਾਂਗੇ ਤੈਨੂੰ। ਨਹੀਂ, thank you, ਵੀਰ ਜੀ ਬਸ ਆ ਹੀ ਰਹੇ ਨੇ। ਥੋੜ੍ਹੀ ਦੇਰ ਵਿੱਚ ਵੀਰ ਜੀ ਪਹੁੰਚ ਗਏ ਤੇ ਉਹ ਸਾਰੇ ਚਲੇ ਗਏ।
ਅਸੀਂ ਨਾ ਇੱਕ ਦੂਜੇ ਦਾ ਨਾਮ ਪੁੱਛਿਆ ਤੇ ਨਾ ਪਤਾ। ਬਸ ਇਹਨਾਂ ਯਾਦਾਂ ਨੂੰ ਸਾਂਭੇ ਰੱਖਣ ਲਈ ਮੈਂ ਉਹਨਾਂ ਨੂੰ ਇੱਕ ਨਾਮ ਦਿੱਤਾ, ਹੀਰੋ। ਹੀਰੋ ਦੀ ਤਰ੍ਹਾਂ ਹੀ ਕੋਈ ਉਸ ਦਿਨ ਮੈਨੂੰ ਮੌਤ ਦੇ ਮੂੰਹ ਵਿੱਚੋਂ ਬਾਹਰ ਲਿਆ ਸਕਦਾ ਸੀ। ਉਸ ਸਮੇਂ ਮੈਨੂੰ ਉਸ ਉੱਤੇ ਬਹੁਤ ਗੁੱਸਾ ਆਇਆ ਸੀ ਕਿ ਕਿਹੋ ਜਿਹਾ ਅਕੜੂ ਆਦਮੀ ਹੈ, ਪਰ ਅੱਜ ਮੈਂ ਆਸਾਨੀ ਨਾਲ ਸਮਝ ਸਕਦੀ ਹਾਂ, ਉਸ ਦਾ ਮੈਨੂੰ ਖਿਝਾਣਾ, ਗੁੱਸਾ ਕਰਨਾ ਇੱਕ ਸੋਚੀ ਸਮਝੀ ਚਲਾਕੀ ਸੀ, ਤਾਂ ਕਿ ਮੈਂ ਖਿਝ ਕੇ ਤੇਜ਼-ਤੇਜ਼ ਕਦਮ ਅੱਗੇ ਵਧਾਵਾਂ ਤੇ ਸਮੇਂ ਰਹਿੰਦੇ ਹੀ ਖਤਰੇ ਦੀ ਸੀਮਾ ਰੇਖਾ ਤੋਂ ਬਾਹਰ ਨਿਕਲ ਜਾਵਾਂ। ਮੇਰੀਆਂ ਨਜ਼ਰਾਂ ਹਮੇਸ਼ਾ ਉਸ ਹੀਰੋ ਨੂੰ ਤਲਾਸ਼ਦੀਆਂ ਰਹਿੰਦੀਆਂ ਨੇ, ਉਸ ਦਾ ਤਹਿ ਦਿਲ ਤੋਂ ਧੰਨਵਾਦ ਦੇਣ ਲਈ। ਪਰ ਅੱਜ ਗੁਰਬੀਰ ਮਿਲ ਕੇ ਵੀ ਬਹੁਤ ਦੂਰ ਹੈ। ਵਿਰਾਟ ਨੇ ਮਾਹੌਲ ਵਿੱਚ ਆਏ ਭਾਰੀਪਨ ਨੂੰ ਵੇਖਦੇ ਹੋਏ ਸਿਮਰਨ ਨੂੰ ਚੱਲਣ ਦਾ ਇਸ਼ਾਰਾ ਕੀਤਾ ਤੇ ਖੜ੍ਹਾ ਹੋ ਗਿਆ। ਅੱਛਾ ਸਰ, ਚੱਲਦੇ ਹਾਂ। ਮੈਂ ਇਹ ਸਾਰੀ ਜਾਣਕਾਰੀ ਆਪਣੀ ਸਾਈਟ 'ਤੇ ਪਾ ਦੇਵਾਂਗਾ ਤੇ ਜਿਵੇਂ ਹੀ ਕੋਈ ਚੰਗਾ ਗਾਹਕ ਮਿਲਿਆ, ਮੈਂ ਤੁਹਾਨੂੰ ਦੱਸ ਦੇਵਾਂਗਾ। ਬਾਹਰ ਜਾਂਦੇ ਹੋਏ ਵਿਰਾਟ ਨੇ ਸਿਮਰਨ ਨੂੰ ਕਿਹਾ, ਬਿਨਾਂ ਸੋਚੇ ਸਮਝੇ ਕਿਉਂ ਬੋਲਦੀ ਐਂ? ਸਾਡਾ ਕੰਮ ਹੈ ਮਕਾਨ ਵੇਚਣ ਦਾ, ਬਸ ਇੰਨਾ ਯਾਦ ਰੱਖ। ਪ੍ਰੋਫੈਸ਼ਨਲ ਬਣ ਸਿਮਰਨ। ਮੈਂ ਜਾਣਦੀ ਹਾਂ ਵਿਰਾਟ, ਪਰ ਮੈਂ ਉਹਨਾਂ ਦੇ ਇਕੱਲੇਪਨ ਨੂੰ ਵੇਖ ਕੇ ਤੇ ਗੁਰਬੀਰ ਬਾਰੇ ਜਾਣ ਕੇ ਭਾਵੁਕ ਹੋ ਗਈ ਸੀ। ਇਸ ਉਮਰ ਵਿੱਚ ਇਕੱਲੇ ਰਹਿਣਾ ਸੱਚਮੁੱਚ ਤਕਲੀਫਦੇਹ ਹੈ, ਪਰ ਉਹ ਆਪਣੇ ਬੱਚਿਆਂ ਕੋਲ ਜਾ ਕੇ ਵੀ ਤਾਂ ਰਹਿ ਸਕਦੇ ਨੇ। ਪਰ ਤੁਸੀਂ ਆਂਟੀ ਦੀ ਗੱਲ ਨਹੀਂ ਸੁਣੀ ਇਸ ਉਮਰ ਵਿੱਚ ਤਾਲਮੇਲ ਬਿਠਾਉਣ ਦੀ। ਉਹ ਲੋਕ ਵਿਦੇਸ਼ ਵਿੱਚ ਜਾ ਕੇ ਉੱਥੋਂ ਦੇ ਰੰਗ ਢੰਗ ਵਿੱਚ ਸਹਿਜ ਨਾਲ ਨਹੀਂ ਰਹਿ ਸਕਣਗੇ, ਸ਼ਾਇਦ ਇਸੇ ਕਾਰਨ। ਸਿਮਰਨ ਸੋਚ ਵਿੱਚ ਡੁੱਬ ਗਈ। ਸਿਮਰਨ ਨੂੰ ਗੁਰਬੀਰ ਲਈ ਬਹੁਤ ਦੁੱਖ ਹੋ ਰਿਹਾ ਸੀ। ਦਫ਼ਤਰ ਵਿੱਚ ਆ ਕੇ ਆਪਣਾ ਲੈਪਟਾਪ ਖੋਲ੍ਹਿਆ ਤੇ ਉਸ ਕੋਠੀ ਦੀਆਂ ਤਸਵੀਰਾਂ ਦੇ ਨਾਲ-ਨਾਲ ਜ਼ਰੂਰੀ ਜਾਣਕਾਰੀ ਆਪਣੀ ਸਾਈਟ 'ਤੇ ਅਪਲੋਡ ਕਰ ਦਿੱਤੀ। ਕੁਝ ਲੋਕਾਂ ਨੇ ਉਸ ਕੋਠੀ ਨੂੰ ਖਰੀਦਣ ਦੀ ਰੁਚੀ ਵਿਖਾਈ, ਪਰ ਗੱਲਬਾਤ ਅੱਗੇ ਨਹੀਂ ਵਧੀ। ਪ੍ਰਾਪਰਟੀ ਖਰੀਦਣ ਤੇ ਵੇਚਣ ਵਿੱਚ ਟਾਈਮ ਲੱਗਦਾ ਹੈ। ਵਿਰਾਟ ਤੇ ਸਿਮਰਨ ਆਪਣੇ ਅਨੁਭਵ ਨਾਲ ਇਹ ਗੱਲ ਸਮਝ ਚੁੱਕੇ ਸੀ, ਪਰ ਉਹਨਾਂ ਨੇ ਆਪਣੀਆਂ ਕੋਸ਼ਿਸ਼ਾਂ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ। ਉਹ ਗੁਰਤੇਜ ਸਿੰਘ ਨੂੰ ਫੋਨ ਕਰਕੇ ਆਪਣੀਆਂ ਕੋਸ਼ਿਸ਼ਾਂ ਬਾਰੇ ਦੱਸਦੇ ਰਹਿੰਦੇ ਤੇ ਨਾਲ-ਨਾਲ ਉਹਨਾਂ ਦਾ ਹਾਲ-ਚਾਲ ਵੀ ਲੈਂਦੇ ਰਹਿੰਦੇ। ਇੱਕ ਦਿਨ ਗੁਰਤੇਜ ਸਿੰਘ ਨੇ ਵਿਰਾਟ ਅਤੇ ਸਿਮਰਨ ਨੂੰ ਫੋਨ ਕਰਕੇ ਆਪਣੇ ਘਰ ਡਿਨਰ 'ਤੇ ਬੁਲਾਇਆ। ਅੱਜ ਕੋਈ ਬਹਾਨਾ ਨਹੀਂ, ਅੱਜ ਰਾਤ ਦਾ ਖਾਣਾ ਤੁਸੀਂ ਸਾਡੇ ਨਾਲ ਖਾਓਗੇ, ਤੁਹਾਡੀ ਆਂਟੀ ਦਾ ਖਾਸ ਆਦੇਸ਼ ਹੈ। ਐਨੇ ਪਿਆਰ ਤੇ ਹੱਕ ਨਾਲ ਬੁਲਾਉਣ 'ਤੇ ਉਹ ਇਨਕਾਰ ਨਾ ਕਰ ਸਕੇ।
ਅੱਜ ਕੋਈ ਖਾਸ ਦਿਨ ਹੈ ਸਰ? ਵਿਰਾਟ ਦੇ ਪੁੱਛਣ ਤੇ ਬਸ ਗੁਰਤੇਜ ਸਿੰਘ ਨੇ ਇੰਨਾ ਹੀ ਕਿਹਾ, ਇਹੀ ਸਮਝ ਲੈ, ਪਰ ਸੱਚ ਦੱਸਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦੇ ਘਰ ਜਾਣ ਤੋਂ ਪਹਿਲਾਂ ਸਿਮਰਨ ਨੇ ਫੁੱਲਾਂ ਦਾ ਇੱਕ ਗੁਲਦਸਤਾ ਖਰੀਦਿਆ। ਉਸ ਬਜ਼ੁਰਗ ਜੋੜੇ ਦੇ ਘਰ ਵਿੱਚ ਅੱਜ ਬਹੁਤ ਰੌਣਕ ਲੱਗੀ ਹੋਈ ਸੀ। ਮੈਨੂੰ ਲੱਗਦਾ ਹੈ ਵਿਦੇਸ਼ ਤੋਂ ਉਹਨਾਂ ਦੇ ਮੁੰਡੇ ਤੇ ਨੂੰਹਾਂ ਆਏ ਹੋਏ ਨੇ, ਸਿਮਰਨ ਨੇ ਕਿਹਾ। ਹੋ ਸਕਦਾ ਹੈ ਉਹਨਾਂ ਦਾ ਜਨਮ ਦਿਨ ਹੋਵੇ ਜਾਂ ਉਹਨਾਂ ਦੀ ਮੈਰਿਜ ਐਨਵਰਸਰੀ। ਵਿਰਾਟ ਅਤੇ ਸਿਮਰਨ ਆਪਣੇ ਹੀ ਅੰਦਾਜ਼ੇ ਲਗਾਉਂਦੇ ਹੋਏ ਦਰਵਾਜ਼ੇ ਤੱਕ ਪਹੁੰਚੇ। ਦਰਵਾਜ਼ੇ 'ਤੇ ਉਹਨਾਂ ਨੂੰ ਬਿਰਜੂ ਮਿਲ ਗਿਆ। ਬਿਰਜੂ ਦਾ ਚਿਹਰਾ ਵੀ ਖਿੜਿਆ ਹੋਇਆ ਸੀ ਤੇ ਉਹ ਕਾਫੀ ਦੇਰ ਤੋਂ ਕਾਫੀ ਬਿਜ਼ੀ ਦਿਖ ਰਿਹਾ ਸੀ। ਉਹ ਉਹਨਾਂ ਦੋਨਾਂ ਨੂੰ ਡਰਾਇੰਗ ਰੂਮ ਵਿੱਚ ਲੈ ਗਿਆ। ਆ ਗਏ ਤੁਸੀਂ ਦੋਵੇਂ? ਅਸੀਂ ਤੁਹਾਡਾ ਹੀ ਇੰਤਜ਼ਾਰ ਕਰ ਰਹੇ ਸੀ। ਸੁਰਜੀਤ ਕੌਰ ਉਹਨਾਂ ਦੋਨਾਂ ਨੂੰ ਵੇਖ ਕੇ ਖੁਸ਼ ਹੋ ਗਈ। ਉਹਨਾਂ ਵੇਖਿਆ ਕਿ ਉੱਥੇ ਅੱਜ ਕਾਫੀ ਲੋਕ ਸੀ। ਸੈਂਟਰ ਟੇਬਲ 'ਤੇ ਇੱਕ ਕੇਕ ਰੱਖਿਆ ਹੋਇਆ ਸੀ। ਇਸ ਦਾ ਮਤਲਬ ਹੈ ਅੱਜ ਐਨਵਰਸਰੀ ਜਾਂ ਜਨਮਦਿਨ ਹੀ ਹੈ। ਮੈਂ ਸਹੀ ਕਿਹਾ ਸੀ, ਵਿਰਾਟ ਫੁਸਫੁਸਾਇਆ। ਉਸੇ ਵਕਤ ਗੁਰਤੇਜ ਸਿੰਘ ਦੀ ਆਵਾਜ਼ ਨੇ ਉਹਨਾਂ ਦੋਨਾਂ ਦਾ ਧਿਆਨ ਖਿੱਚਿਆ। ਲੇਡੀਜ਼ ਐਂਡ ਜੈਂਟਲਮੈਨ, ਅਸੀਂ ਇੰਨੀ ਦੇਰ ਤੋਂ ਜਿਨ੍ਹਾਂ ਦਾ ਇੰਤਜ਼ਾਰ ਕਰ ਰਹੇ ਸੀ ਉਹ ਆ ਗਏ ਨੇ। ਮਿਲੋ, ਇਹ ਹੈ ਵਿਰਾਟ ਤੇ ਸਿਮਰਨ। ਕਹਿੰਦੇ ਹੋਏ ਗੁਰਤੇਜ ਸਿੰਘ ਹੱਥ ਫੜ ਕੇ ਉਹਨਾਂ ਦੋਨਾਂ ਨੂੰ ਸੈਂਟਰ ਟੇਬਲ ਕੋਲ ਲੈ ਆਏ। ਉਹ ਦੋਨੋਂ ਗੁਰਤੇਜ ਸਿੰਘ ਦੇ ਇਸ ਵਿਵਹਾਰ ਤੋਂ ਹੈਰਾਨ ਰਹਿ ਗਏ ਤੇ ਹੈਰਾਨੀ ਨਾਲ ਹੀ ਗੁਰਤੇਜ ਸਿੰਘ ਵੱਲ ਵੇਖ ਰਹੇ ਸੀ। ਸਰ, ਇਹ ਸਭ ਅਸੀਂ ਕੁਝ ਸਮਝ ਨਹੀਂ ਸਕੇ, ਸਿਮਰਨ ਨੇ ਪੁੱਛਿਆ ਤਾਂ ਗੁਰਤੇਜ ਸਿੰਘ ਨੇ ਮੁਸਕਰਾ ਕੇ ਕਿਹਾ, ਸੁਰਜੀਤ ਤੁਹਾਡੀ ਆਂਟੀ ਹੈ ਤੇ ਮੈਂ ਸਰ। ਮੈਨੂੰ ਵੀ ਤੁਸੀਂ ਦੋਵੇਂ ਅੰਕਲ ਹੀ ਕਹੋਗੇ ਤੇ ਅੱਜ ਤੋਂ ਬਾਅਦ ਇਹ ਪ੍ਰੋਫੈਸ਼ਨਲ ਰਿਸ਼ਤਾ ਖਤਮ। ਅਚਾਨਕ ਹੀ ਗੁਰਤੇਜ ਸਿੰਘ ਗੰਭੀਰ ਹੋ ਗਏ, ਕਿਉਂਕਿ ਹੁਣ ਅਸੀਂ ਇਸ ਘਰ ਨੂੰ ਨਹੀਂ ਵੇਚ ਰਹੇ। ਇਹ ਸਭ ਲੋਕ ਸਾਡੇ ਨਾਲ ਹੁਣ ਇਸੇ ਘਰ ਵਿੱਚ ਰਹਿਣਗੇ। ਇਹ ਨੇ ਸਾਡੇ ਕੁੜਮ ਤੇ ਕੁੜਮਣੀ ਜੀ ਤੇ ਇਹਨਾਂ ਦਾ ਪੋਤਾ ਜਸ਼ ਬੱਚਿਆਂ ਦੇ ਕਮਰੇ ਵਿੱਚ ਆਪਣੇ ਦੋਸਤਾਂ ਨਾਲ ਖੇਡ ਰਿਹਾ ਤੇ ਇਹ ਸਾਰੇ ਲੋਕ ਸਾਡੇ ਪੁਰਾਣੇ ਮਿੱਤਰ ਨੇ। ਸਿਮਰਨ ਨੇ ਪਿੱਛੇ ਨਜ਼ਰ ਘੁਮਾਈ ਤਾਂ ਗੁਰਬੀਰ ਦੇ ਮੰਮੀ ਡੈਡੀ ਵੀ ਖੜ੍ਹੇ ਸੀ। ਉਸੇ ਵਕਤ ਸੁਰਜੀਤ ਕੌਰ ਨੇ ਕਿਹਾ, ਸਿਮਰਨ, ਉਸ ਦਿਨ ਤੁਸੀਂ ਆਪਣੀ ਗੱਲ ਕਹਿ ਕੇ ਚਲੇ ਗਏ, ਪਰ ਅਸੀਂ ਕਈ ਦਿਨਾਂ ਤੱਕ ਇਸ ਬਾਰੇ ਸੋਚਦੇ ਰਹੇ। ਸਾਨੂੰ ਸਮਝ ਆਇਆ ਕਿ ਸਾਡੇ ਕੁਝ ਦੋਸਤ ਵੀ ਇਸ ਇਕੱਲੇਪਨ ਦੇ ਦਰਦ ਵਿੱਚੋਂ ਲੰਘ ਰਹੇ ਨੇ। ਕਿਉਂਕਿ ਸਾਡਾ ਘਰ ਵੱਡਾ ਹੈ ਤਾਂ ਅਸੀਂ ਸਾਰੇ ਇੱਥੇ ਇਕੱਠੇ ਰਹਿ ਸਕਦੇ ਹਾਂ, ਇੱਕ ਦੂਜੇ ਦਾ ਸਹਾਰਾ ਬਣ ਕੇ। ਹਾਲਾਂਕਿ ਇਹ ਆਸਾਨ ਨਹੀਂ ਸੀ। ਗੁਰਤੇਜ ਸਿੰਘ ਨੇ ਗੱਲ ਦਾ ਸੂਤਰ ਆਪਣੇ ਹੱਥ ਵਿੱਚ ਲਿਆ।
ਇਹਨਾਂ ਸਾਰਿਆਂ ਨੂੰ ਮਨਾਉਣਾ, ਸਮਝਾਉਣਾ, ਖਾਸ ਕਰਕੇ ਸਾਡੇ ਕੁੜਮ ਤੇ ਕੁੜਮਣੀ ਨੂੰ, ਬਹੁਤ ਟੇਢੀ ਖੀਰ ਸੀ, ਪਰ ਅਸੀਂ ਹਾਰ ਨਹੀਂ ਮੰਨੀ। ਹੁਣ ਸਾਰੇ ਅਸੀਂ ਮਿਲ ਕੇ ਇਸ ਘਰ ਦੇ ਖਰਚ ਵਿੱਚ ਸਹਿਯੋਗ ਦੇਵਾਂਗੇ ਤੇ ਮਿਲ ਜੁਲ ਕੇ ਕੰਮ ਕਰਾਂਗੇ। ਆਪਣੀ ਸਹਾਇਤਾ ਲਈ ਅਸੀਂ ਬਿਰਜੂ ਦੇ ਪਰਿਵਾਰ ਨੂੰ ਵੀ ਇੱਥੇ ਹੀ ਬੁਲਾ ਲਿਆ। ਉਸਦੇ ਬੱਚਿਆਂ ਦਾ ਦਾਖਲਾ ਵੀ ਇੱਥੇ ਇੱਕ ਚੰਗੇ ਸਕੂਲ ਵਿੱਚ ਕਰਵਾ ਦਿੱਤਾ। ਹੁਣ ਤੱਕ ਅਸੀਂ ਸਮਾਜ ਤੋਂ ਲਿਆ ਹੀ ਹੈ, ਹੁਣ ਸਮਾਜ ਨੂੰ ਦੇਣ ਦੀ ਵਾਰੀ ਸਾਡੀ ਹੈ, ਕਿਉਂਕਿ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਚੁੱਕੇ ਹਾਂ। ਹੁਣ ਅਸੀਂ ਸਭ ਆਪਣੀ ਰੁਚੀ ਦੇ ਅਨੁਸਾਰ ਸਮਾਜ ਸੇਵਾ ਦੇ ਕੰਮ ਕਰਾਂਗੇ। ਗੱਲ ਸੁਣਦੇ ਹੀ ਵਿਰਾਟ ਤੇ ਸਿਮਰਨ ਦੇ ਚਿਹਰੇ ਤੇ ਮੁਸਕਾਨ ਆ ਗਈ। ਇਹਨੂੰ ਕਹਿੰਦੇ ਨੇ ਮੁਸਕਾਨ ਦੀ ਡਿਲੀਵਰੀ। ਸਿਮਰਨ ਫਿਰ ਤੋਂ ਬਿਨਾਂ ਸੋਚੇ ਸਮਝੇ ਬੋਲ ਪਈ, ਪਰ ਇਸ ਵਾਰ ਵਿਰਾਟ ਨੇ ਝਿੜਕਦੇ ਹੋਏ ਨਹੀਂ, ਬਲਕਿ ਪਿਆਰ ਨਾਲ ਉਸ ਵੱਲ ਵੇਖ ਕੇ ਸਹੀ ਮੌਕਾ ਦੇਖਦੇ ਹੋਏ ਹੱਥ ਵਿੱਚ ਫੜਿਆ ਫੁੱਲਾਂ ਦਾ ਗੁਲਦਸਤਾ ਆਪਣੇ ਗੋਡਿਆਂ ਦੇ ਭਾਰ ਬੈਠਦੇ ਹੋਏ ਆਪਣੀ ਮਹਿਬੂਬਾ ਸਿਮਰਨ ਵੱਲ ਵਧਾ ਦਿੱਤਾ। ਤਾੜੀਆਂ ਦਾ ਸ਼ੋਰ ਗੂੰਜ ਉੱਠਿਆ। ਬਸ ਅੱਜ ਦੀ ਕਹਾਣੀ ਵਿੱਚ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਕਹਾਣੀ ਚੰਗੀ ਲੱਗੀ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।